ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਚੰਡੀਗੜ੍ਹ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਕੁਝ ਕਾਂਗਰਸੀਆਂ ਨੂੰ ਘਰ ਵਾਪਸੀ ਕਰਾਈ ਹੈ। ਪਰ ਇਹ ਘਰ ਵਾਪਸੀ ਹੋ ਗਈ, ਇਸ ਦੇ ਨਾਲ ਹੀ ਘਰ ਚੋਂ ਇੱਕ ਜਿਹੜੀ ਹੈ ਬੇਦਖਲੀ ਵੀ ਹੋਣ ਜਾ ਰਹੀ ਹੈ। ਧੂਰੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਜਿਹੜੇ ਆ, ਉਹਨਾਂ ਦੇ ਪਾਰਟੀ ਛੱਡਣ ਦੀ ਚਰਚਾ ਬੜੀ ਸਿਖਰ ਤੇ ਹੈ। ਸੂਤਰ ਦੱਸਦੇ ਆ ਕਿ ਕਾਂਗਰਸ 'ਚ ਤਾਂ ਉਹ ਰਹਿੰਦੇ ਨਹੀਂ, ਇਹ ਗੱਲ ਲਗਭਗ ਸਪਸ਼ਟ ਹੁੰਦੀ ਜਾਪਦੀ ਹੈ, ਬਾਕੀ ਸਮਾਂ ਦੱਸੇਗਾ। ਪਰ ਇਸ ਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੋਲਡੀ ਦੇ ਕਾਂਗਰਸ ਛੱਡਣ ਬਾਰੇ ਵੱਡਾ ਖੁਲਾਸਾ ਕਰ ਦਿੱਤਾ, ਵੱਡੀ ਗੱਲ ਆਖ ਦਿੱਤੀ ਹੈ, ਜਿਸ ਤੋਂ ਬਾਅਦ ਕਾਂਗਰਸੀ ਹਲਕਿਆਂ ਦੇ ਅੰਦਰ ਭੁਚਾਲ ਆਇਆ ਹੋਇਆ। ਕਾਂਗਰਸੀ ਸੋਚਾਂ 'ਚ ਪੈ ਗਏ ਹੈ ਕਿ ਹੁਣ ਅੱਗੇ ਹੋਵੇਗਾ ਕੀ, ਦਲਬੀਰ ਗੋਲਡੀ ਕਿੱਥੇ ਜਾਂਦੇ ਆ ਕਿੱਥੇ ਨਹੀਂ, ਇਹ ਤਾਂ ਸਮਾਂ ਦੱਸੇਗਾ। ਪਰ ਆਪਾਂ ਰਾਜਾ ਵੜਿੰਗ ਦੀ ਉਹ ਗੱਲ ਸੁਣਦੇ ਹਾਂ।
ਰਾਜਾ ਜੀ, ਇੱਕ ਸਵਾਲ ਹੈ, ਤੁਸੀਂ ਕਿਹਾ ਸੰਗਰੂਰ ਦੇ ਵਿੱਚ ਪਰਿਵਾਰ ਵੱਡਾ ਹੋ ਰਿਹਾ ਹੈ, ਪਰ ਦਲਬੀਰ ਗੋਲਡੀ ਲਗਾਤਾਰ ਨਾਰਾਜ਼ ਨੇ। ਪੋਸਟ ਸ਼ੇਅਰ ਕਰਕੇ ਉਹਨਾਂ ਨੇ ਕਿਹਾ ਹੈ ਕਿ ਨਵਾਂ ਰਾਹ ਖੋਜਿਆ ਜਾਊਗਾ। ਕੀ ਲੱਗਦਾ ਹੁਣ?
ਹੁਣ ਇਹ ਦਲਬੀਰ ਗੋਲਡੀ ਜੀ ਦੱਸ ਸਕਦੇ ਆ, ਕਿਉਂਕਿ ਦਲਬੀਰ ਗੋਲਡੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਬੀਰ ਗੋਲਡੀ ਜੀ ਕੋਲ ਗਏ ਸੀ ਔਰ ਜਿਸ ਪ੍ਰਕਾਰ, ਜਿਸ ਹੌਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ। ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਬਹੁਤ ਭਰਵਾਂ ਉਹਨਾਂ ਨੇ ਪਿਆਰ ਦਿੱਤਾ। ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿਰਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ, ਉਹਨਾਂ ਨੇ ਵੀ ਬਹੁਤ ਬੁਲੰਦੀ ਨਾਲ ਆਵਾਜ਼ ਬੁਲੰਦ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਨਾਅਰਾ ਔਰ ਕਾਂਗਰਸ ਪਾਰਟੀ ਦਾ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ, ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ। ਪਹਿਲਾਂ ਵੀ, ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਡੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਵਾਸਤੇ ਆਏ। ਸਾਡੇ ਵਰਗੇ ਲੋਕ, ਜਿਹੜਾ ਮੈਂ ਹੈ ਚਾਹੇ ਗੋਲਡੀ ਹੈ, ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਹੈ ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੇਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ। ਮੈਨੂੰ ਪੂਰਨ ਉਮੀਦ ਹੈ, ਕਈ ਵਾਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ, ਕਿਉਂਕਿ ਬਹੁਤ ਸੁਲਝਿਆ ਮੁੰਡਾ ਹੈ, ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਪਰ ਮੈਨੂੰ ਤਾਂ ਗੋਲਡੀ ਦੇ ਜਿਹੜੇ ਕਹੇ ਸ਼ਬਦ ਹੈ, ਜਿਹੜੇ ਉਸ ਦਿਨ ਕਹੇ ਖਹਿਰਾ ਸਾਹਿਬ ਦੇ ਲਈ ਔਰ ਕਾਂਗਰਸ ਪਾਰਟੀ ਤੇ, ਉਹਨਾਂ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਬਾਕੀ ਮੈਨੂੰ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ ਹੈ।
ਤਾਂ ਤੁਸੀਂ ਸੁਣ ਹੀ ਲਿਆ ਕਿ ਕਿਸ ਲਹਿਜੇ ਨਾਲ ਰਾਜਾ ਵੜਿੰਗ ਗੋਲਡੀ ਹੋਰਾਂ ਦੀ ਗੱਲ ਕਰਦੇ ਆ। ਗੋਲਡੀ ਬਾਰੇ ਕੀ ਗੱਲ ਕੀਤੀ ਹੈ ਤੁਸੀਂ ਸੁਣ ਲਈ, ਪਰ ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜਿਹੜਾ ਜੋਸ਼ ਬੀਰ ਕਲਾਂ ਹੁਣਾਂ ਨੂੰ ਸ਼ਾਮਲ ਕਰਾਉਣ ਦਾ ਕਰਾਉਣ ਵੇਲੇ ਸੀਗਾ, ਰਾਜਾ ਬੀਰ ਕਲਾਂ ਨੂੰ ਸ਼ਾਮਲ ਕਰਾਉਣ ਵੇਲੇ ਸੀ, ਉਹ ਗੋਲਡੀ ਦੀ ਗੱਲ ਕਰਦਿਆਂ ਐਨ ਥੱਲੇ ਆ ਗਿਆ। ਇਹ ਇੱਕ ਸੰਕੇਤ ਹੈ ਕਿ ਕਾਂਗਰਸ ਦੇ ਅੰਦਰ ਗੋਲਡੀ ਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ। ਗੋਲਡੀ ਕਿੱਥੇ ਜਾ ਰਹੇ ਹੈ, ਕਿੱਥੇ ਨਹੀਂ ਜਾ ਰਹੇ, ਇਹ ਤਾਂ ਸਮਾਂ ਦੱਸ ਸਕਦਾ, ਪਰ ਰਾਜਾ ਵੜਿੰਗ ਦੀ ਟਿਊਨ ਤੋਂ ਪਤਾ ਲੱਗ ਗਿਆ ਕਿ ਉਹ ਜਾ ਜ਼ਰੂਰ ਰਹੇ ਹੈ। ਉਹ ਕਿੱਥੇ ਜਾਣਗੇ ਇੱਕ ਅਲੱਗਾ ਸਵਾਲ ਹੈ, ਪਰ ਉਹ ਕਾਂਗਰਸ 'ਚ ਨਹੀਂ ਰਹਿੰਦੇ, ਇਹ ਰਾਜਾ ਵੜਿੰਗ ਦੀ ਟਿਊਨ ਨੇ ਸਾਫ਼ ਕਰਤਾ। ਰਾਜਾ ਵੜਿੰਗ ਨੇ ਗੋਲਮੋਲ ਜਿਹੀਆਂ ਗੱਲਾਂ ਕੀਤੀਆਂ ਨੇ ਕਿ ਉਹਨਾਂ ਨੇ ਖਹਿਰੇ ਨੂੰ ਸਮਰਥਨ ਦੇਣ ਦਾ ਭਰੋਸਾ ਦਿੱਤਾ ਸੀ, ਮੈਂ ਤਾਂ ਉਸੇ ਗੱਲ ਤੇ ਯਕੀਨ ਕਰਦਾ, ਇਮੋਸ਼ਨਲ ਬੰਦੇ ਨੇ, ਕੁਝ ਵੀ ਹੋ ਸਕਦਾ ਹੈ, ਇਹ ਹੋ ਸਕਦਾ, ਉਹ ਹੋ ਸਕਦਾ, ਪਹਿਲਾਂ ਵੀ ਪੋਸਟ ਪਾਈ ਹੋ ਸਕਦੀ ਹੈ, ਮੁੱਕਰ ਹੀ ਗਏ ਕਿ ਮੈਂ ਪੋਸਟ ਦੇਖੀ ਨਹੀਂ। ਇਹ ਰਾਜਾ ਵੜਿੰਗ ਦਾ ਮੈਨੂੰ ਲੱਗਦਾ ਕਿ ਚਿੱਟੇ ਦਿਨ 'ਚ ਬੋਲਿਆ ਗਿਆ ਸਭ ਤੋਂ ਵੱਡਾ ਝੂਠ ਹੈ, ਕਿਉਂਕਿ ਇੱਦਾਂ ਹੋ ਨਹੀਂ ਸਕਦਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗਾ ਬੰਦਾ ਜੋ ਸੋਸ਼ਲ ਮੀਡੀਆ ਤੇ ਇੰਨਾ ਐਕਟਿਵ ਰਹਿੰਦਾ ਹੋਵੇ, ਉਹਨਾਂ ਦੀ ਐਡੀ ਐਕਟਿਵ ਟੀਮ ਹੋਵੇ ਸੋਸ਼ਲ ਮੀਡੀਆ ਨੂੰ ਹੈਂਡਲ ਕਰਨ ਵਾਲੀ, ਤੇ ਉਹ ਰਾਜਾ ਵੜਿੰਗ ਨੂੰ ਗੋਲਡੀ ਦੀ ਇਹ ਇੱਕ ਸਾਬਕਾ ਵਿਧਾਇਕ ਹੋਵੇ ਤੇ ਜ਼ਿਲ੍ਹਾ ਪ੍ਰਧਾਨ ਹੋਵੇ ਮੌਜੂਦਾ, ਰਾਜਾ ਵੜਿੰਗ ਦੀ ਟੀਮ ਦਾ ਮੈਂਬਰ ਹੋਵੇ ਤੇ ਉਹਦੀ ਪੋਸਟ ਨਾ ਦੇਖੀ ਹੋਵੇ, ਇਹ ਰਾਜਾ ਵੜਿੰਗ ਦਾ ਜਿਹੜਾ ਝੂਠ ਹੈ ਇਹ ਲੱਗਦਾ ਇਸ ਤਰ੍ਹਾਂ ਨਾਲ ਹੀ ਹੈ। ਜਿਸ ਲਹਿਜੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਉਸ ਤੋਂ ਸਪਸ਼ਟ ਹੋ ਚੁੱਕਿਆ ਕਿ ਗੋਲਡੀ ਇਸ ਵੇਲੇ ਕਾਂਗਰਸ ਤੋਂ ਕਾਫੀ ਦੂਰ ਜਾ ਚੁੱਕੇ ਨੇ, ਕਿਉਂਕਿ ਗੱਚ ਭਰ ਆਇਆ ਰਾਜਾ ਵੜਿੰਗ ਦਾ ਵੜਿੰਗ ਦਾ ਗੱਲ ਕਰਦਿਆਂ ਹੋਇਆਂ ਕਿ ਉਹਨਾਂ ਨੇ ਕਿਹਾ ਕਿ ਜਿਸ ਲਹਿਜੇ ਨਾਲ ਗੱਲ ਕੀਤੀ ਉਹ ਤੋਂ ਪਤਾ ਲੱਗਦਾ ਹੈ ਕਿ ਵੀ ਉਹ ਕਾਂਗਰਸ ਤੋਂ ਗੋਲਡੀ ਕਾਫੀ ਦੂਰ ਚਲੇ ਗਏ ਨੇ। ਰਾਜਾ ਵੜਿੰਗ ਦੇ ਨਾਲ ਕੋਈ ਗੱਲਬਾਤ ਉਹਨਾਂ ਦੀ ਹੋ ਨਹੀਂ ਰਹੀ, ਫੋਨ ਉਹਨਾਂ ਦੇ ਕਈ ਦਿਨਾਂ ਤੋਂ ਬੰਦ ਆ ਰਹੇ ਨੇ, ਕਿੱਥੇ ਨੇ ਕਿੱਥੇ ਨਹੀਂ ਕਾਂਗਰਸੀ ਲੱਭ ਨਹੀਂ ਪਾ ਰਹੇ। ਤੇ ਸੂਚਨਾ ਇਹ ਵੀ ਆਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਵੀ ਪੱਲਾ ਝਾੜ ਲਿਆ, ਕਹਿੰਦੇ ਕਿ ਜਿੱਥੇ ਜਾਣਾ ਜਾਵੇ ਮੈਨੂੰ ਕੋਈ ਲੈਣਾ ਦੇਣਾ ਨਹੀਂ। ਇਹ ਗੱਲ ਸਾਹਮਣੇ ਆ ਚੁੱਕੀ ਹੈ। ਗੋਲਡੀ ਕਿੱਥੇ ਜਾਂਦੇ ਆ, ਕਦੋਂ ਜਾਂਦੇ ਆ, ਇਹ ਸਮਾਂ ਦੱਸੇਗਾ। ਚਰਚਾਵਾਂ ਇਸ ਬਾਰੇ ਬਹੁਤ ਨੇ, ਹੌਲੀ ਹੌਲੀ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਓਨੇ ਸਮੇਂ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।